ਸਾਰੇ ਕਿਸਾਨ ਵੀਰਾ ਨੂੰ ਸਤਿ ਸ੍ਰੀ ਅਕਾਲ, ਡਿਸਟ੍ਰਿਕਟ ਤਰਨਤਾਰਨ, ਤੁਹਾਡਾ ਆਪਣਾ ਛੋਟਾ ਵੀਰ Sangat Singh Fouji। ਆਪਣੇ ਕੋਲ 605 4x2 ਆ ਗਿਆ ਜੀ, ਨਿਊ ਟੈਕਨੋਲੋਜੀ ਦੇ ਵਿੱਚ, ਫਾਈਬਰ ਦੀ ਛਤੜੀ ਵਾਲਾ ਜੀ। ਕਈ ਕਿਸਾਨ ਵੀਰਾਂ ਦੀ ਡਿਮਾਂਡ ਵਿੱਚ ਹੀ ਪਹਿਲਾ ਕਲਰ ਜੀ, ਉਹ ਵੀ 4x4 605 ਆ ਗਿਆ ਜੀ, MRF ਦੇ ਟਾਇਰਾਂ ਦੇ ਵਿੱਚ। ਇਹ 605 ਵਿਦਆਊਟ ਅਸੈਸਰੀ ਆ ਜੀ। ਕਈ ਕਿਸਾਨ ਵੀਰ ਵਿਦਆਊਟ ਅਸੈਸਰੀ ਮੰਗਦੇ, ਉਹ ਵੀ ਹੈਗਾ ਜੀ। ਜੇ ਕਿਸਾਨ ਵੀਰ ਨੇ ਟਰਬੋ ਲਵਾਉਣਾ ਜੀ, ਉਹ ਵੀ ਲੱਗ ਜੂਗਾ ਜੀ। ਇਹ ਸਟਾਕ ਦੇ ਵਿੱਚ ਟਰੈਕਟਰ ਖਲੋਤੇ ਆ ਜੀ। ਕਈ ਕਿਸਾਨ ਵੀਰ ਮੈਸੇਜ ਕਰ ਰਹੇ ਸੀ ਵੀ ਸਾਡਾ ਫੋਨ ਦੀ ਰਿਪਲਾਈ ਨਹੀਂ ਦਿੰਦਾ ਜੀ। ਮੇਰੀ ਰਿਕੁਐਸਟ ਹੈ, ਤੁਸੀਂ ਸਾਰੇ ਆਪਣੇ ਭਰਾ ਜੋ, ਕਈ ਵਾਰ ਓਲਡ ਟਰੈਕਟਰ the and new tractor the customer ਨਾਲ ਡੀਲ ਕਰ ਰਹੇ ਹੁੰਦੇ ਆ, ਉਦੋਂ ਨਹੀਂ ਫੋਨ ਉਠਾਇਆ ਜਾਂਦਾ। ਮੇਰਾ ਵੀਰ WhatsApp ਤੇ ਮੈਸੇਜ ਕਰ ਦਿਆ ਕਰੋ, ਫੋਨ ਦੀ ਰਿਪਲਾਈ ਆ ਜਾਇਆ ਕਰੂ। ਕਈ ਵੀਰ ਅਮਰੀਕਾ, ਕੈਨੇਡਾ ਤੋਂ ਵੀ ਕਰਦੇ ਆ ਰਾਤ ਨੂੰ ਫੋਨ। ਮੈਂ ਉਹਨਾਂ ਅੱਗੇ ਰਿਕੁਐਸਟ ਹੀ ਕਰ ਸਕਦਾ, ਤੁਹਾਡਾ ਆਪਣਾ ਛੋਟਾ ਭਰਾ, ਵੀ WhatsApp message ਕਰ ਦਿਆ ਕਰੋ, ਹਰ ਇੱਕ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ ਜੀ। ਜਿਹੜੇ ਵੀ ਕਿਸਾਨ ਵੀਰ ਨੇ ਓਲਡ ਟਰੈਕਟਰ ਤੇ ਲੋਨ ਕਰਵਾਉਣਾ, ਉਹ ਕਰਵਾ ਸਕਦਾ ਹੈ। ਜਿਹੜੇ ਕਿਸਾਨ ਵੀਰ ਨੇ ਨਿਊ ਟਰੈਕਟਰ ਤੇ ਲੋਨ ਕਰਵਾਉਣਾ, ਉਹ ਵੀ ਕਰਵਾ ਸਕਦਾ ਹੈ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ, ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ। ਫੋਨ ਨੰਬਰ 7030276523 ਤੇ all tractor and old tractor rate ਬਾਰੇ ਐਂਡ ਨਿਊ ਟਰੈਕਟਰ ਦੀ ਪੂਰੀ ਜਾਣਕਾਰੀ ਪੁੱਛ ਸਕਦੇ ਤੁਸੀਂ। ਜਿਹੜੇ ਕਿਸਾਨ ਵੀਰ ਨੇ ਓਲਡ ਟਰੈਕਟਰ ਜਿਹਦੇ ਆਪਣੇ ਤੋਂ ਸੇਲ ਕਰਕੇ ਲੈ ਗਏ ਆ, ਕਿਸੇ ਵੀ ਕਿਸਾਨ ਵੀਰ ਨੇ ਟਰਬੋ ਲਵਾਉਣਾ, ਉਹ ਵੀ ਲਗਵਾ ਸਕਦਾ ਜੀ। ਆਪਣੇ ਵੱਲੋਂ ਕੰਪਨੀ ਮਹਿੰਦਰਾ ਵੱਲੋਂ ਟਰਬੋ ਆਏ ਹੋਏ ਜੀ, ਆਪਣੇ ਸਟਾਕ ਦੇ ਵਿੱਚ ਪਏ ਆ। ਕਈ ਕਿਸਾਨ ਵੀਰਾਂ ਦੇ ਮੈਸੇਜ ਆਉਂਦੇ ਵੀ ਓਲਡ ਟਰੈਕਟਰ ਤੇ ਟਰਬੋ ਲਾ ਦੋਗੇ ਜੀ? ਲੱਗ ਜੂਗਾ ਜੀ। ਜਿਹੜੇ ਵੀ ਕਿਸਾਨ ਵੀਰ ਨੇ ਟਰਬੋ ਓਲਡ ਟਰੈਕਟਰ ਤੇ ਐਂਡ ਨਿਊ ਟਰੈਕਟਰ ਤੇ ਲਵਾਉਣਾ, ਉਹ ਵੀ ਫੋਨ ਨੰਬਰ 7030276523 ਤੇ ਕਾਲ ਕਰਕੇ ਮੈਸੇਜ ਕਰੋ ਜੀ। ਕਈ ਵੀਰ ਕਿਸਾਨ ਕਹਿੰਦੇ ਵੀ ਹਾਂ, ਫੋਨ ਨਹੀਂ ਉਠਾਉਂਦਾ, WhatsApp please message ਕਰ ਦਿਆ ਕਰੋ ਜੀ। ਤੁਹਾਡੇ WhatsApp ਵੇਖ ਕੇ ਤੁਹਾਡੇ ਫੋਨ ਤੇ ਰਿਪਲਾਈ ਆ ਜਾਇਆ ਕਰੂ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ, ਡਿਸਟ੍ਰਿਕਟ ਤਰਨਤਾਰਨ।